ਜੀਵਨ-ਰਾਹਾਂ ਦੀ ਨਿਸ਼ਾਨਦੇਹੀ, ਰਚਨਾ ਗੁਰਬਖਸ਼ ਸਿੰਘ ਭੰਡਾਲ। ਜੀਵਨ ਇੱਕ ਯਾਤਰਾ, ਵੱਖ-ਵੱਖ ਪੜਾਅ, ਹਰੇਕ ਪੜਾਅ ਦੀ ਆਪਣੀ ਕਹਾਣੀ, ਆਪਣੀ ਰਵਾਨੀ ਤੇ ਆਪਣੀ ਤਰਜਮਾਨੀ। ਹਰ ਪੜਾਅ ਦੇ ਵੱਖ-ਵੱਖ ਰੰਗ, ਢੰਗ ਤੇ ਤਰੰਗ। ਪੜਾਵਾਂ ਵਿੱਚੋਂ ਗੁਜ਼ਰਦਿਆਂ ਹੀ ਬੰਦਾ ਜ਼ਿੰਦਗੀ ਦੀਆਂ ਉਹਨਾਂ ਪਰਤਾਂ ਥੀਂ ਗੁਜ਼ਰਦਾ ਜਿਨ੍ਹਾਂ ਦਾ ਕਦੇ ਚਿੱਤ ਚੇਤਾ ਵੀ ਨਹੀਂ ਹੁੰਦਾ। ਜੀਵਨ ਦੇ ਪੜਾਵਾਂ ਦੀਆਂ ਭਾਵਨਾਵਾਂ, ਤਮੰਨਾਵਾਂ ਤੇ ਤਰਜੀਹਾਂ ਵੀ ਵਿਭਿੰਨ। ਇਹਨਾਂ ਦੇ ਸੁਪਨੇ, ਸੰਵੇਦਨਾ, ਸੁਚੇਤਨਾ ਤੇ ਸੰਜੀਦਗੀ ਵੀ ਵੱਖਰੀ। ਇਹਨਾਂ ਵਿੱਚੋਂ ਹੀ ਬੰਦੇ ਦੀ ਮਾਨਸਿਕਤਾ ਨੂੰ ਪੜ੍ਹਦਿਆਂ ਉਸ ਦੇ ਵਿਅਕਤੀਤਵ ਵਿਕਾਸ ਨੂੰ ਚਿਤਵਦੇ। ਇਹ ਵਿਕਾਸ ਉਤਪਤੀ ਵੱਲ ਨੂੰ ਜਾਂਦਾ ਜਾਂ ਵਿਨਾਸ਼ ਵੱਲ ਨੂੰ ਤਿਲਕਦਾ, ਇਹ ਬੰਦੇ ਦੀ ਚੇਤਨਤਾ ਤੇ ਚਿੰਤਾ ਵਿੱਚੋਂ ਜੱਗ ਜ਼ਾਹਿਰ। ਕਿਸੇ ਵਿਅਕਤੀ ਦੇ ਆਰ-ਪਾਰ ਦੇਖਣ ਲਈ ਉਸ ਦੀ ਮਾਨਸਿਕਤਾ ਨੂੰ ਪੜ੍ਹਨਾ ਪੈਂਦਾ ਹੈ। ਉਸ ਦੀ ਬੋਲਬਾਣੀ, ਪੈੜ ਚਾਲ, ਵਰਤਾਰਾ ਅਤੇ ਉਸ ਦੀ ਹਰ ਕਿਰਿਆ ਵਿਚਲੀ ਤਰਕੀਬ ਤੇ ਤਹਿਜ਼ੀਬ ਉਸ ਦੀ ਤਕਦੀਰ ਦੀ ਨਿਸ਼ਾਨਦੇਹੀ ਕਰਦੀ ਹੈ। ਜੀਵਨ ਯਾਤਰਾ ਦੇ ਵੱਖ-ਵੱਖ ਪੜਾਵਾਂ ਦੌਰਾਨ ਕਿਸੇ ਦਾ ਰਹਿਣ ਸਹਿਣ, ਵਰਤ ਵਿਹਾਰ ਤੇ ਸਰੋਕਾਰਾਂ ਵਿਚਲਾ ਸੰਤੁਲਨ ਹੀ ਮਨੁੱਖੀ ਬਿਰਤੀਆਂ ਦਾ ਲੇਖਾ ਜੋਖਾ ਕਰਦਾ। ਅਕਸਰ ਹੀ ਅਸੀਂ ਬੰਦੇ ਨੂੰ ਉਸ ਦੀਆਂ ਆਰਥਿਕ ਕਾਮਯਾਬੀਆਂ ਵਿੱਚੋਂ ਹੀ ਦੇਖਦੇ, ਪਰ ਇਹ ਕਾਮਯਾਬੀ ਕਿਵੇਂ ਮਿਲੀ, ਕਿੰਨਾ ਕਪਟ ਫਰੇਬ ਕੀਤਾ, ਕਿੰਨਿਆਂ ਦੇ ਹੱਕਾਂ ਤੇ ਡਾਕਾ ਮਾਰਿਆ, ਕਿੰਨਾਂ ਦੇ ਸੁਪਨਿਆਂ ਦਾ ਸੀਵਾ ਸੇਕਿਆ, ਕਿੰਨਿਆਂ ਦੀਆਂ ਆਸਾਂ ਤੇ ਪਾਣੀ ਫੇਰਿਆ, ਕਿੰਨੇ ਮਾਪਿਆਂ ਦੇ ਨੈਣਾਂ ਵਿੱਚੋਂ ਅੱਥਰੂਆਂ ਦੇ ਸੈਲਾਬ ਵਹਾਏ, ਕਿੰਨੀਆਂ ਰੂਹਾਂ ਨੂੰ ਤੜਫਾਇਆ, ਕਿੰਨਿਆਂ ਦੇ ਰਾਹਾਂ ਵਿੱਚ ਕੰਡੇ ਉਗਾਏ ਜਾਂ ਕਿੰਨੀਆਂ ਦੀ ਪੱਤ ਚੁਰਾਹੇ ਵਿੱਚ ਰੋਲੀ, ਜਾਂ ਇਸ ਕਾਮਯਾਬੀ ਲਈ ਕਿੰਨੇ ਸਾਲ ਤਪੱਸਿਆ ਕੀਤੀ, ਕਿੰਨੀ ਘਾਲਣਾ ਤੇ ਸਿਰੜ ਸਾਧਨਾ ਛੁਪੀ ਹੋਈ ਹੈ, ਕਿੰਨੀਆਂ ਰਾਤਾਂ ਹੰਘਾਲੀਆਂ, ਪਸੀਨਾ ਵਹਾਇਆ, ਕਿੰਨੇ ਜ਼ਫਰ ਜਾਲੇ ਤੇ ਕਿੰਨੀਆਂ ਅਸਫਲਤਾਵਾਂ ਦੀ ਦਲਦਲ ਵਿੱਚੋਂ ਲੰਘ ਕੇ ਸਫਲਤਾ ਦਾ ਸਿਰਨਾਮਾ ਬਣੇ। ਦਰਅਸਲ ਕਾਮਯਾਬੀ ਨੂੰ ਅਗਹਿਰੀ ਅੱਖ ਨਾਲ ਦੇਖਣਾ ਬਹੁਤ ਵੱਡਾ ਫਰੇਬ। ਮਨ ਦਾ ਫਰੇਮ ਅਜਿਹਾ ਹੋਣਾ ਚਾਹੀਦਾ ਕਿ ਅਸੀਂ ਇਸ ਵਿਤਕਰੇ ਵਿੱਚ ਅਣਦੱਸੇ, ਅਣਦੇਖੇ ਤੇ ਅਣ ਐਲਾਨੇ ਭੇਤਾਂ ਦੀ ਜਾਣਕਾਰੀ ਹਾਸਲ ਕਰਕੇ ਇਸ ਕਾਮਯਾਬੀ ਦਾ ਸਹੀ ਮੁਲਾਂਕਣ ਕਰ ਸਕੀਏ। ਇਹ ਵੀ ਯਾਦ ਰੱਖਣਾ ਚਾਹੀਦਾ ਕਿ ਜੀਵਨ ਵਿਚਲੀ ਕਾਮਯਾਬੀ ਇਹ ਨਹੀਂ ਕਿ ਅਸੀਂ ਕਿੰਨੀਆਂ ਮਿਲਖਾਂ ਤੇ ਜਗੀਰਾਂ ਦੇ ਮਾਲਕ ਬਣੇ, ਮਹਾਧਨ ਕੁਬੇਰਾਂ ਵਿੱਚ ਖੁਦ ਨੂੰ ਸ਼ਾਮਲ ਕੀਤਾ, ਸਾਡੇ ਸਹੀ ਫਰਮਾਨਾਂ ਦੀ ਕਦੇ ਅਵਗਿਆ ਨਹੀਂ ਹੋਈ ਅਤੇ ਅਸੀਂ ਨਾਦਰਸ਼ਾਹੀ ਹੁਕਮਾਂ ਨਾਲ ਹਰ ਮਨੁੱਖ ਨੂੰ ਰੋਲਿਆ ਅਤੇ ਉਹਨਾਂ ਦੀਆਂ ਤਾਜ਼ੀਆਂ ਕਬਰਾਂ ਤੇ ਆਪਣੀਆਂ ਕਾਮਯਾਬੀਆਂ ਦਾ ਝੰਡਾ ਗੱਡਿਆ। ਕਾਮਯਾਬੀ ਤਾਂ ਇਹ ਹੁੰਦੀ ਹੈ ਕਿ ਤੁਸੀਂ ਸਮਾਜ ਵਿੱਚ ਵਿਚਰਦਿਆਂ ਕਿੰਨਾ ਕੁ ਮਨੁੱਖ ਸੀ, ਤੁਹਾਡੀ ਦਰਿਆ ਦਿਲੀ ਦੀਆਂ ਕਿਹੜੀਆਂ ਕਥਾਵਾਂ ਲੋਕ ਚੇਤਿਆਂ ਵਿੱਚ ਵਸੀਆਂ ਨੇ, ਤੁਹਾਡੀ ਰਹਿਮਦਿਲੀ ਤੇ ਫਰਾਖ ਦਿਲੀ ਦੇ ਕਿੰਨੇ ਚਰਚੇ ਨੇ। ਤੁਸੀਂ ਕਦੇ ਲੋੜਵੰਦ ਦੀ ਮਦਦ ਕਰਦਿਆਂ ਕਦੇ ਵਿਤਕਰਾ ਨਹੀਂ ਕੀਤਾ। ਤੁਹਾਡੀ ਮਦਦ ਦਾ ਆਲਮ ਅਜਿਹਾ ਕਿ ਸੱਜੇ ਹੱਥ ਨਾਲ ਕੀਤੇ ਦਾਨ ਦਾ ਖੱਬੇ ਹੱਥ ਨੂੰ ਪਤਾ ਨਹੀਂ ਹੁੰਦਾ। ਜੀਵਨੀ ਸਫ਼ਰ ਦੇ ਹਰ ਪੜਾਅ ਨੂੰ ਜ਼ਿਕਰਯੋਗ ਤੇ ਯਾਦਗਾਰੀ ਬਣਾਉਣ ਲਈ ਖੁਦ ਨੂੰ ਪਤਾ ਹੋਵੇ ਕਿ ਸਾਧਨਾ ਨਾਲ ਤਰਜੀਹਾਂ ਅਤੇ ਤਸ਼ਬੀਹਾਂ ਨੂੰ ਕਿਸ ਰੰਗ ਅਤੇ ਰੂਪ ਵਿੱਚ ਪ੍ਰਗਟ ਕਰਨਾ। ਦਰਅਸਲ ਕਈ ਵਾਰ ਅਸੀਂ ਉਹ ਹੁੰਦੇ ਨਹੀਂ ਜੋ ਸਮਾਜ ਨੂੰ ਨਜ਼ਰ ਆਉਂਦੇ ਹਾਂ ਅਤੇ ਜੋ ਕੁਝ ਅਸਲ ਵਿੱਚ ਹੁੰਦੇ ਹਾਂ ਉਹ ਸਮਾਜ ਨੂੰ ਨਜ਼ਰ ਨਹੀਂ ਆਉਂਦਾ।
ਅਸੀਂ ਬਹੁ ਰੂਪਾਂ ਵਿੱਚ ਜਿਉਣ ਦੇ ਆਦੀ ਤੇ ਮੋਢੇ ਤੇ ਲਟਕਦੇ ਝੋਲੇ ਵਿੱਚ ਪਏ ਮਖੌਟਿਆਂ ਨੂੰ ਮੌਕਿਆਂ ਮੁਤਾਬਕ ਵਰਤ ਲੈਂਦੇ ਹਾਂ। ਜੀਵਨ ਇੱਕ ਸਾਧਨਾ, ਖੁਦ ਨੂੰ ਖੁਦ ਦੇ ਰੂਬਰੂ ਕਰਨਾ, ਖੁਦ ਵਿੱਚੋਂ ਖੁਦਦਾਰੀ ਨੂੰ ਦੂਰ ਕਰਕੇ ਖੁਦਾਈ ਨੂੰ ਆਪਣਾ ਹਮਸਫਰ ਬਣਾਉਣਾ ਤੇ ਆਪਣੇ ਆਪੇ ਤੇ ਫਕੀਰਾਨਾ ਰੂਪ ਚੜਾਉਣਾ। ਜੀਵਨ ਦੇ ਖੂਬਸੂਰਤ ਰਾਹਾਂ ਤੇ ਚੱਲਦਿਆਂ ਕਦੇ ਵੀ ਮੰਜ਼ਿਲ ਦਾ ਸਿਰਨਾਮਾ ਨਹੀਂ ਪੁੱਛੀਦਾ। ਖੂਬਸੂਰਤ ਰਾਹਾਂ ਹੀ ਹੁਸੀਨ ਪੈੜਾਂ ਸਿਰਜਦੀਆਂ, ਜਿਹੜੀਆਂ ਜੀਵਨ ਨੂੰ ਯਾਦਗਾਰੀ ਪਲਾਂ ਨਾਲ ਨਿਭਾਈਦੀਆਂ। ਜੀਵਨ ਰਾਹਾਂ ਤੇ ਕਦੇ ਖੱਡੇ ਤੇ ਖਾਈਆਂ, ਕਦੇ ਘੱਟਾ ਮਿੱਟੀ, ਕਦੇ ਚਿੱਕੜ, ਪਰ ਕਦੇ-ਕਦੇ ਤੁਹਾਡੇ ਰਾਹਾਂ ਵਿੱਚ ਫੁੱਲ ਪੱਤੀਆਂ ਵੀ ਵਿਛਦੀਆਂ। ਤੁਸੀਂ ਸਭ ਕੁਝ ਭੁਲਾ ਕੇ ਸਿਰਫ ਫੁੱਲ ਪੱਤੀਆਂ ਤੇ ਪੋਲੇ ਪੱਬੀਂ ਕੀਤਾ ਸਫ਼ਰ ਹੀ ਯਾਦ ਰੱਖਦੇ। ਬਾਹਾਂ 'ਚ ਬਾਹਾਂ ਪਾ, ਕਦਮ ਮਿਲਾ, ਪਿਆਰੇ ਦੇ ਨਾਲ ਨਾਲ ਤੁਰਦਿਆਂ ਜੀਵਨ ਰਾਹਾਂ ਦਾ ਸਫ਼ਰ ਸਭ ਤੋਂ ਸੁਹਾਵਣਾ ਅਤੇ ਯਾਦਗਾਰੀ। ਕਦੇ ਸਫ਼ਰ ਤੇ ਜ਼ਰੂਰ ਤੁਰਨਾ, ਇਹੀ ਤੁਹਾਡੀ ਜੀਵਨ ਪੂੰਜੀ ਬਣ ਜਾਵੇਗਾ। ਜੀਵਨ ਰਾਹਾਂ ਨੂੰ ਆਪਣੇ ਦਿਮਾਗ ਨਾਲ ਨਾ ਮਿਥੋ, ਸਗੋਂ ਦਿਲ ਨਾਲ ਮਿਥਣਾ, ਦੇਖਣਾ। ਰੂਹਦਾਰ ਨਾਲ ਰੂਹਦਾਰੀ ਵਾਲਾ ਸਫ਼ਰ ਹੁਸੀਨ ਤੇ ਰੰਗੀਨ ਸਫ਼ਰ ਦਾ ਸਿਖਰ ਹੁੰਦਾ। ਜੀਵਨ ਨੂੰ ਸੁੰਦਰ, ਸੰਤੁਲਿਤ, ਸਮਰਪਿਤ ਅਤੇ ਸੁਚਾਰੂ ਬਣਾਉਣ ਲਈ ਜ਼ਰੂਰੀ ਹੈ ਕਿ ਸਾਡੇ ਮਨ ਵਿੱਚ ਕੁਝ ਚੰਗੇਰਾ, ਵਡੇਰਾ ਤੇ ਸੁਚਿਆਰਾ ਕਰਨ ਦਾ ਵਿਚਾਰ ਪੈਦਾ ਹੋਵੇ। ਇਸ ਵਿੱਚੋਂ ਕੁਝ ਅਜਿਹੀਆਂ ਧਾਰਨਾਵਾਂ ਨੂੰ ਆਪਣੀ ਸੋਚ ਸਾਧਨਾ ਵਿੱਚ ਪ੍ਰਗਟ ਕਰ ਸਕੀਏ ਕਿ ਉਹ ਸਾਡੀ ਜੀਵਨ ਸ਼ੈਲੀ ਦਾ ਆਧਾਰ ਬਣ ਜਾਣ। ਜਿਉਣ ਲਈ ਸਿਰਫ ਸਾਹ ਲੈਣਾ ਤੇ ਭੁੱਖ ਦੀ ਤ੍ਰਿਪਤੀ ਹੀ ਅਹਿਮ ਨਹੀਂ, ਮਹੱਤਵਪੂਰਨ ਹੁੰਦਾ ਹੈ ਜੀਵਨ ਦੀਆਂ ਕਦਰਾਂ ਕੀਮਤਾਂ ਨੂੰ ਧਾਰਨ ਕਰਨਾ, ਜੀਵਨ ਦੇ ਸੁੱਚਮ ਦੀ ਬਰਕਰਾਰੀ ਤੇ ਇਸ ਦੀਆਂ ਨਿਆਮਤਾਂ ਦੀ ਸ਼ੁਕਰਗੁਜ਼ਾਰੀ ਵਿੱਚੋਂ ਆਪਣੀਆਂ ਪਹਿਲਾਂ ਨੂੰ ਨਿਰਧਾਰਤ ਕਰਨਾ। ਦਰਅਸਲ ਜੀਵਨ ਯਾਤਰਾ ਨੂੰ ਮਨੁੱਖ ਦੋ ਪ੍ਰਮੁੱਖ ਤਰੀਕਿਆਂ ਰਾਹੀਂ ਪੂਰਾ ਕਰ ਨਵੀਆਂ ਪ੍ਰਾਪਤੀਆਂ ਦਾ ਸਿਰਲੇਖ ਬਣ ਨਿੱਜੀ ਛਾਪ ਵਾਲੀ ਜੀਵਨ ਜਾਚ ਦਾ ਕਰਮਦਾਤਾ ਬਣ ਸਕਦਾ ਹੈ। ਪਰ ਇਸ ਦਿਸ਼ਾ ਵਿੱਚ ਪਹਿਲ ਤਾਂ ਮਨ ਵਿੱਚ ਪੈਦਾ ਹੋਈ ਚਾਹਨਾ ਹੁੰਦੀ। ਬੰਦਾ ਜੀਵਨ ਯਾਤਰਾ ਦੌਰਾਨ ਵੱਖ-ਵੱਖ ਪਾਤਰਾਂ ਦਾ ਰੋਲ ਨਿਭਾਉਂਦਾ, ਖੁਦ ਨੂੰ ਸਰਬ ਕਲਾ ਸਮਰੱਥ ਬਣਨ ਦਾ ਭਰਮ ਪੈਦਾ ਕਰਦਾ। ਤਾਂ ਹੀ ਕਲਮ ਨੂੰ ਕਹਿਣਾ ਪਿਆ, ਐ ਬੰਦੇ ਤੂੰ ਕਦੇ ਧੁੱਪ ਬਣ ਜਾਵੇਂ, ਕਦੇ ਛਾਂ ਹੁੰਦਾ, ਕਦੇ ਬਾਪ ਬਣ ਜਾਵੇਂ, ਕਦੇ ਮਾਂ ਹੁੰਦਾ, ਕਦੇ ਪੂਰਬ ਤੋਂ ਝਰਦਾ ਸਵੇਰਾ ਹੁੰਦਾ, ਕਦੇ ਚਾਨਣ 'ਚ ਭਿੱਜਿਆ ਬਨੇਰਾ ਹੁੰਦਾ, ਕਦੇ ਫਿਜ਼ਾ 'ਚ ਮਹਿਕ ਦਾ ਅੰਦਾਜ਼ ਹੁੰਦਾ, ਕਦੇ ਪੌਣਾਂ ਵਿੱਚ ਪੱਤਿਆਂ ਦਾ ਸਾਜ਼ ਹੁੰਦਾ, ਕਦੇ ਰੂਹ 'ਚੋਂ ਕਸ਼ੀਦ ਕੀਤੀ ਲੋ ਹੁੰਦਾ, ਕਦੇ ਦਿਲ ਵਿੱਚ ਪੈਂਦੀ ਹੋਈ ਖੋਹ ਹੁੰਦਾ, ਕਦੇ ਤਾਰਿਆਂ ਦੀ ਮਹਿਫਲ ਦਾ ਅੰਗ ਹੁੰਦਾ, ਕਦੇ ਮੁੱਖ ਉੱਤੇ ਛਾਈ ਹੋਈ ਸੰਗ ਹੁੰਦਾ, ਕਦੇ ਚੰਨ ਨਾਲ ਮਾਣੇ ਹੋਏ ਪਲ ਹੁੰਦਾ, ਕਦੇ ਸਰੋਵਰ ਦਾ ਠਹਿਰਿਆ ਜਲ ਹੁੰਦਾ, ਕਦੇ ਕਦਮਾਂ 'ਚ ਸਫ਼ਰ ਆਗਾਜ਼ ਹੁੰਦਾ, ਕਦੇ ਬਾਜ਼ ਦੀ ਭਰੀ ਪਰਵਾਜ਼ ਹੁੰਦਾ।
ਕਦੇ ਨੈਣਾਂ 'ਚ ਮਿਲਣੇ ਦਾ ਸੱਚ ਹੁੰਦਾ, ਕਦੇ ਹੇਰਵਿਆਂ 'ਚ ਭਰਿਆ ਕੱਚ ਹੁੰਦਾ, ਕਦੇ ਸੰਦਲੀ ਸੁਪਨੇ ਦੀ ਅੱਖ ਹੁੰਦਾ, ਕਦੇ ਅੱਖ ਵਿੱਚ ਪਿਆ ਕੱਖ ਹੁੰਦਾ, ਕਦੇ ਹੋਠਾਂ ਤੇ ਜੰਮੀ ਚੀਸ ਹੁੰਦਾ, ਕਦੇ ਬੋਲਾਂ 'ਚ ਸਹਿਮੀ ਟੀਸ ਹੁੰਦਾ, ਕਦੇ ਚੁੱਪ 'ਚ ਡਰੀ ਹੋਈ ਆਵਾਜ਼ ਹੁੰਦਾ, ਕਦੇ ਖੁਦ ਤੋਂ ਛੁਪਾਉਂਦਾ ਰਾਜ਼ ਹੁੰਦਾ, ਕਦੇ ਛੰਨਾਂ ਤੇ ਕੁੱਲੀਆਂ ਦੀ ਸ਼ਾਨ ਹੁੰਦਾ, ਕਦੇ ਆਪੇ ਹੱਥੋਂ ਹੋਇਆ ਅਪਮਾਨ ਹੁੰਦਾ, ਕਦੇ ਪੱਤੀਆਂ ਦੇ ਸੂਹੇ ਸੂਹੇ ਰੰਗ ਹੁੰਦਾ, ਕਦੇ ਫੱਕਰ ਫਕੀਰ ਤੇ ਮਲੰਗ ਹੁੰਦਾ, ਕਦੇ ਆਪੇ ਤੋਂ ਖੋਇਆ ਦਲਗੀਰ ਹੁੰਦਾ, ਕਦੇ ਹੰਝੂਆਂ ਬਣਾਈ ਹੋਈ ਧੀਰ ਹੁੰਦਾ, ਕਦੇ ਅੱਖਰਾਂ ਚੋਂ ਪੈਦਾ ਹੋਈ ਲੋਅ ਹੁੰਦਾ, ਕਦੇ ਸਫ਼ਿਆਂ ਤੇ ਅਰਥਾਂ ਦੀ ਸੋਅ ਹੁੰਦਾ, ਕਦੇ ਦੂਰ ਦੂਰ ਜਾਂਦਾ ਪਰਛਾਵਾਂ ਹੁੰਦਾ, ਕਦੇ ਚੇਤਿਆਂ 'ਚ ਤਾਜ਼ਾ ਸਿਰਨਾਮਾ ਹੁੰਦਾ, ਕਦੇ ਕੋਚਰੀ ਦੀ ਡੂੰਘੀ ਰਾਤੇ ਹੂਕ ਹੁੰਦਾ, ਕਦੇ ਅੰਬ ਤੇ ਬੈਠੀ ਕੋਇਲੀ ਕੂਕ ਹੁੰਦਾ, ਕਦੇ ਸਫ਼ਰਾਂ ਤੇ ਜਾਂਦਾ ਪੁੱਤ ਹੁੰਦਾ, ਕਦੇ ਦਰਾਂ ਤੇ ਉਡੀਕਦਾ ਬੁੱਤ ਹੁੰਦਾ, ਕਦੇ ਮਾਂ ਦੀਆਂ ਦਿੱਤੀਆਂ ਦੁਆਵਾਂ ਹੁੰਦਾ, ਕਦੇ ਅੱਧੀਆਂ ਅਧੂਰੀਆਂ ਇੱਛਾਵਾਂ ਹੁੰਦਾ, ਕਦੇ ਬਾਪ ਦੇ ਪਰਨੇ ਦੀ ਛਾਂ ਹੁੰਦਾ, ਕਦੇ ਗੋਦ 'ਚ ਖਿਡਾਉਂਦਾ ਗਰਾਂ ਹੁੰਦਾ, ਕਦੇ ਦਰਦਾਂ ਦੀ ਉਲਝੀ ਤਾਣੀ ਹੁੰਦਾ, ਕਦੇ ਫਿਜ਼ਾ ਵਿੱਚ ਘੁਲੀ ਬਾਣੀ ਹੁੰਦਾ, ਕਦੇ ਪਿੰਡ ਅਤੇ ਕਦੇ ਸ਼ਹਿਰ ਹੁੰਦਾ, ਕਦੇ ਖੜ੍ਹਾ ਪਾਣੀ ਕਦੇ ਲਹਿਰ ਹੁੰਦਾ, ਕਦੇ ਬਾਪ ਦੀਆਂ ਸੱਧਰਾਂ ਦਾ ਰਾਗ ਹੁੰਦਾ, ਕਦੇ ਮਾਂ ਦੀਆਂ ਆਸਾਂ ਦਾ ਚਿਰਾਗ ਹੁੰਦਾ, ਕਦੇ ਧਰਤੀ ਦੀ ਜ਼ਰਖੇਜ਼ ਹਿੱਕ ਹੁੰਦਾ, ਕਦੇ ਬੀਜ 'ਚ ਪੁੰਗਰਨ ਦੀ ਸਿੱਕ ਹੁੰਦਾ, ਕਦੇ ਪਾਣੀਆਂ 'ਚ ਘੁਲੀ ਪਿਆਸ ਹੁੰਦਾ, ਕਦੇ ਬੋਲਾਂ ਨਾਲ ਲਿਪਟੀ ਮਿਠਾਸ ਹੁੰਦਾ, ਕਦੇ ਤੱਕਣੀ 'ਚ ਨੈਣਾਂ ਦਾ ਸਰੂਰ ਹੁੰਦਾ, ਕਦੇ ਦਿੱਖ ਵਿੱਚ ਖੁਦ ਦਾ ਗਰੂਰ ਹੁੰਦਾ, ਕਦੇ ਹੰਭਿਆਂ ਨੂੰ ਦਿੱਤੀ ਦਿਲਜੋਈ ਹੁੰਦਾ, ਕਦੇ ਵਕਤਾਂ ਨੂੰ ਵੰਡੀ ਖੁਸ਼ਬੋਈ ਹੁੰਦਾ, ਕਦੇ ਹਾਰ ਕੇ ਜਿੱਤ ਦਾ ਨਿਸ਼ਾਨ ਹੁੰਦਾ, ਕਦੇ ਜਿੱਤ ਕੇ ਵੀ ਹੋਇਆ ਅਪਮਾਨ ਹੁੰਦਾ, ਕਦੇ ਵੇਦਨਾ ਨੂੰ ਮਿਲੀ ਹੋਈ ਢੋਈ ਹੁੰਦਾ, ਕਦੇ ਪਿੰਡੇ ਉੱਤੇ ਫਿਕਰਾਂ ਦੀ ਲੋਈ ਹੁੰਦਾ, ਕਦੇ ਸਰਗੀ ਦੀ ਧੁੱਪ ਬਰਸਾਤ ਹੁੰਦਾ, ਕਦੇ ਤਾਰਿਆਂ ਨਾਲ ਸਜੀ ਰਾਤ ਹੁੰਦਾ, ਕਦੇ ਫੱਕਰਾਂ ਦੀ ਗਲੀ ਵਿੱਚ ਹੇਕ ਹੁੰਦਾ, ਕਦੇ ਚਾਅ ਪਿਘਲਾਉਂਦਾ ਸੇਕ ਹੁੰਦਾ, ਕਦੇ ਕਮਰੇ 'ਚ ਪੱਸਰੀ ਉਦਾਸੀ ਹੁੰਦਾ, ਕਦੇ ਵਿਹੜੇ ਵਿੱਚ ਖਿੜੀ ਹਾਸੀ ਹੁੰਦਾ, ਕਦੇ ਘਰ ਵਿੱਚ ਘਰ ਦਾ ਨਸੀਬ ਹੁੰਦਾ, ਕਦੇ ਘਰ ਦਾ ਹੀ ਬਣਿਆ ਰਕੀਬ ਹੁੰਦਾ, ਕਦੇ ਦਰਾਂ ਵਿੱਚ ਸਿਮ ਆਇਆ ਰੋਣ ਹੁੰਦਾ, ਕਦੇ ਆਪਣੇ ਹੀ ਘਰ ਵਿੱਚ ਕੌਣ ਹੁੰਦਾ, ਕਦੇ ਕੰਧਾਂ ਤੇ ਬਨੇਰਿਆਂ 'ਚ ਖੋੜ ਹੁੰਦਾ, ਕਦੇ ਘਰ ਨੂੰ ਹੀ ਘਰਦਿਆਂ ਦੀ ਥੋੜ ਹੁੰਦਾ, ਕਦੇ ਖੇਤੀਂ ਉੱਗੀ ਕਬਰ ਦਾ ਨਾਮ ਹੁੰਦਾ, ਕਦੇ ਆੜ ਅੱਗੇ ਜਿਉਣ ਦਾ ਪੈਗਾਮ ਹੁੰਦਾ, ਕਦੇ ਮਨ ਦੀਆਂ ਮੰਨਤਾਂ ਦੀ ਲੋਰ ਹੁੰਦਾ, ਕਦੇ ਅੰਦਰ 'ਚ ਬੈਠਾ ਹੋਇਆ ਸ਼ੋਰ ਹੁੰਦਾ, ਕਦੇ ਉਜੜਿਆ ਹੋਇਆ ਵੀ ਆਬਾਦ ਹੁੰਦਾ, ਕਦੇ ਚਿੱਤ ਨੂੰ ਲੁਭਾਉਣਾ ਸੂਹੀ ਰਾਗ ਹੁੰਦਾ, ਕਦੇ ਪੈਰਾਂ ਵਿੱਚ ਅਟਕੀ ਖੜੋਤ ਹੁੰਦਾ, ਕਦੇ ਹੰਝੂਆਂ ਦਾ ਵਗਦਾ ਸਰੋਤ ਹੁੰਦਾ, ਕਦੇ ਭਾਵਾਂ 'ਚ ਪੈਦਾ ਹੋਇਆ ਰੋਹ ਹੁੰਦਾ, ਕਦੇ ਗੈਰਾਂ ਲਈ ਮਨ ਵਿੱਚ ਮੋਹ ਹੁੰਦਾ, ਕਦੇ ਖੁਦ ਨੂੰ ਹੀ ਮਿਲਣ ਦਾ ਚਾਅ ਹੁੰਦਾ, ਕਦੇ ਆਪਣੇ ਲਈ ਖੁਦ ਲੱਭੀ ਰਾਹ ਹੁੰਦਾ, ਕਦੇ ਆਪਣੇ ਲਈ ਖੁਦ ਲੱਭੀ ਰਾਹ ਹੁੰਦਾ।
ਪਰ ਬਹੁਤ ਅਹਿਮ ਹੁੰਦਾ ਹੈ ਇਹ ਸਾਰੇ ਰੂਪ ਹੰਢਾਉਂਦਿਆਂ ਜੀਵਨ ਦੇ ਦੋ ਪੈਂਡਿਆਂ ਨੂੰ ਬਖੂਬੀ ਪੂਰਾ ਕਰ ਸਾਹਾਂ ਨੂੰ ਸਕਾਰਤ ਕਰਨਾ। ਸਭ ਤੋਂ ਪਹਿਲਾਂ ਜ਼ਰੂਰੀ ਹੁੰਦਾ ਕਿ ਵਿਅਕਤੀ ਆਪਣੀ ਅੰਦਰਲੀ ਯਾਤਰਾ ਤੇ ਤੁਰਨ ਦਾ ਆਹਰ ਕਰੇ। ਉਸ ਦੇ ਮਨ ਵਿੱਚ ਤੀਬਰਤਾ ਹੋਵੇ ਕਿ ਉਸਨੇ ਆਪਣੇ ਆਪੇ ਦੀ ਪਛਾਣ ਕਰਨੀ, ਆਪਣੀਆਂ ਕਮੀਆਂ, ਕਮੀਨਗੀਆਂ ਤੇ ਕੁਤਾਹੀਆਂ ਨੂੰ ਚਿਤਾਰਨਾ, ਆਪਣੇ ਕੋਝਾਂ, ਕਪਟਾਂ ਤੇ ਕਰਤੂਤਾਂ ਤੇ ਉਂਗਲ ਧਰਨੀ, ਅੰਤਰੀਵ ਵਿੱਚ ਪਨਪੇ ਝੂਠ, ਫਰੇਬ, ਠੱਗੀ, ਈਰਖਾ, ਘ੍ਰਿਣਾ ਤੇ ਨਫ਼ਰਤ ਦਾ ਪਤਾ ਲਗਾਉਣਾ। ਇਹ ਵੀ ਅਹਿਸਾਸ ਕਰਨਾ ਕਿ ਕਾਲਖੀ ਪਰਤਾਂ ਵਿੱਚ ਜਿਉਂਦਿਆਂ ਉਸ ਦਾ ਅੰਦਰਲਾ ਮਨੁੱਖ ਚਾਨਣ ਨੂੰ ਤਰਸਦਾ, ਤਾਂ ਹੀ ਰੌਸ਼ਨੀ ਦੀ ਕਤਾਰ ਭਾਲਣ ਦੇ ਮਾਰਗ ਤੇ ਤੁਰਨ ਦੀ ਚਾਹਨਾ ਉਸ ਦੇ ਮਨ ਵਿੱਚ ਪੈਦਾ ਹੋਵੇਗੀ। ਜਦ ਕੋਈ ਆਪਣੇ ਅੰਦਰ ਝਾਤੀ ਮਾਰ ਕੇ ਆਪਣੇ ਅੰਤਰੀਵ ਨੂੰ ਪੂਰਨ ਰੂਪ ਵਿੱਚ ਪਛਾਣ ਲੈਂਦਾ, ਹਨੇਰੇ ਖੂੰਜਿਆਂ ਦੀ ਨਿਸ਼ਾਨਦੇਹੀ ਕਰ ਲੈਂਦਾ, ਤਾਂ ਇਹ ਮਨੁੱਖ ਦੀ ਬਾਹਰ ਤੋਂ ਅੰਦਰ ਨੂੰ ਕੀਤੀ ਯਾਤਰਾ ਦਾ ਸਭ ਤੋਂ ਸਫਲ ਸਫ਼ਰ ਹੁੰਦਾ। ਬਹੁਤ ਘੱਟ ਲੋਕ ਇਸ ਯਾਤਰਾ ਤੇ ਤੁਰਨ ਦਾ ਹੌਸਲਾ ਕਰਦੇ, ਕਿਉਂਕਿ ਬੰਦੇ ਦੀ ਫਿਤਰਤ ਹੈ ਕਿ ਉਹ ਪਰਦਾਦਾਰੀ ਕਰਕੇ ਆਪਣਾ ਉਹ ਰੂਪ ਨਹੀਂ ਦਿਖਾਉਣਾ ਚਾਹੁੰਦਾ ਜਿਹੜਾ ਉਸ ਦਾ ਸੱਚ ਹੁੰਦਾ। ਜਦ ਬੰਦੇ ਨੂੰ ਖੁਦ ਦਾ ਗਿਆਨ ਹੋ ਜਾਵੇ, ਉਹ ਆਪਣੇ ਆਪ ਦੇ ਰੂਬਰੂ ਹੋ ਖੁਦ ਸ਼ਰਮਿੰਦਾ ਨਾ ਹੋਵੇ, ਤਾਂ ਉਸ ਦੀ ਰੂਹ ਪਾਕੀਜ਼ ਹੋ ਜਾਂਦੀ, ਚਾਨਣ 'ਚ ਦੁੱਧ ਚਿੱਟੀ ਹੋ ਜਾਂਦੀ। ਇਹੀ ਚਾਨਣ ਫਿਰ ਅੰਦਰ ਤੋਂ ਬਾਹਰ ਦੇ ਸਫ਼ਰ ਤੇ ਨਿਕਲਦਾ ਤਾਂ ਚਾਨਣ ਨਾਲ ਧੋਤੀਆਂ ਜਾਂਦੀਆਂ ਰਾਹਾਂ, ਫਿਜ਼ਾਵਾਂ ਅਤੇ ਥਾਵਾਂ। ਚਾਨਣ ਦਾ ਵਣਜਾਰਾ ਚਾਨਣ ਬਣਦਾ, ਹਰ ਗਲੀ, ਨੁੱਕਰ ਜਾਂ ਵਿਹੜੇ ਵਿੱਚ ਧੁੱਪਾਂ ਦਾਨ ਦਿੰਦਾ, ਹਰੇਕ ਦੀਆਂ ਰਾਹਾਂ ਰੁਸ਼ਨਾਉਂਦਾ ਤਾਂ ਕਿ ਹਰ ਕੋਈ ਨਵੀਆਂ ਤੇ ਨਿਵੇਕਲੀਆਂ ਪੈੜਾਂ ਵਾਲਾ ਰਾਹਗੀਰ ਬਣ ਜਾਵੇ। ਚਾਨਣ 'ਚ ਰੱਤੇ ਫਕੀਰ ਦਾ ਇਹੀ ਕਰਮ ਹੁੰਦਾ ਕਿ ਉਹ ਬਹਿਰੇ ਕੰਨਾਂ, ਗੂੰਗੇ ਬੋਲਾਂ ਤੇ ਅੱਖਾਂ ਹੁੰਦਿਆਂ ਨੇਤਰਹੀਣ ਬਣਿਆਂ ਦੀਆਂ ਝੋਲੀਆਂ ਨੂੰ ਆਪਣੀਆਂ ਨਿਆਮਤਾਂ ਨਾਲ ਨਿਵਾਜਦਾ, ਜੀਵਨ ਨੂੰ ਜਿਉਣ ਜੋਗਾ ਕਰ ਜਾਂਦਾ। ਜੋ ਵੀ ਸ਼ਖਸ ਜ਼ਿੰਦਗੀ ਦੀਆਂ ਇਹਨਾਂ ਦੋਵੇਂ ਰਾਹਾਂ ਦਾ ਰਾਹੀ ਬਣ ਕੇ ਇਹਨਾਂ ਨੂੰ ਆਪਣੀਆਂ ਸੁਖਨਵਰ ਪੈੜਾਂ ਨਾਲ ਨਿਵਾਜਦਾ ਅਤੇ ਆਪਣੇ ਨਕਸ਼ ਉਕਰਦਾ, ਉਹ ਰੌਸ਼ਨ ਚਿਰਾਗ ਬਣ ਕੇ ਸਮਾਜ, ਪਰਿਵਾਰ ਤੇ ਕੁਦਰਤ ਦਾ ਸਭ ਤੋਂ ਲਾਡਲਾ ਤੇ ਅਨਮੋਲ ਪੁੱਤ ਬਣਦਾ। ਸਭ ਦੀ ਖਿਦਮਤ ਨਾਲ ਸਰਬੱਤ ਦੇ ਭਲੇ ਦਾ ਗੁਣਗਾਨ ਆਪਣੇ ਹੋਠਾਂ ਦੇ ਨਾਮ ਨਾਲ ਲਾਉਂਦਾ ਅਤੇ ਜੀਵਨ ਯਾਤਰਾ ਨੂੰ ਸਫਲ ਬਣਾਉਂਦਾ। ਕਦੇ ਖੁਦ ਦੀ ਤਲਾਸ਼ ਵਿੱਚ ਨਿਕਲਿਆ ਕਰ, ਮਨ ਐਵੇਂ ਕਾਹਤੋਂ ਉਦਾਸ ਹੈ। ਤੂੰ ਕੇਰਾਂ ਚੱਲ ਤਾਂ ਸਹੀ, ਵਕਤ ਨੂੰ ਵੀ ਤੇਰੇ ਵਰਗਿਆਂ ਤੋਂ ਹੀ ਕੁਝ ਆਸ ਹੈ। ਤੂੰ ਕੇਰਾਂ ਚੱਲ ਤਾਂ ਸਹੀ, ਵਕਤ ਨੂੰ ਵੀ ਤੇਰੇ ਵਰਗਿਆਂ ਤੋਂ ਹੀ ਕੁਝ ਆਸ ਹੈ। ਧੰਨਵਾਦ। ਤੁਹਾਨੂੰ ਇਹ ਰਚਨਾ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਦੱਸਣਾ ਤੇ ਇਸ ਤਰ੍ਹਾਂ ਦੀਆਂ ਹੋਰ ਰਚਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਰਚਨਾ ਨੂੰ ਲਾਈਕ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਦੇਣਾ ਤਾਂ ਕਿ ਤੁਹਾਨੂੰ ਕੁਝ ਹੋਰ ਨਵਾਂ ਤੇ ਜਾਣਕਾਰੀ ਭਰਪੂਰ ਸਾਹਿਤ ਸੁਣਨ ਨੂੰ ਮਿਲੇ। ਧੰਨਵਾਦ।